ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਲਾਂਭੇ ਵਾਲੀ ਗੱਲ ਨਾ ਰਹਿ ਜੇ। ਪਹੁੰਚ ਗਿਆ ਪਿੰਡ ਨਾਰਲੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤਹਿਸੀਲ ਪੱਟੀ, ਬਾਈ ਮਨਜੀਤ ਸਿੰਘ ਜੀ ਦੇ ਫਾਰਮ ਤੇ। ਇਹ ਫਾਰਮ ਤੋਂ ਆਪਾਂ ਦੇਖਦੇ ਰਹਿੰਦੇ ਆ ਨੀਲੀ ਰਾਵੀ ਦੇ ਕੋਈ ਨਾ ਕੋਈ ਇੱਕ ਦੋ ਨਗ ਆਉਂਦੇ ਹੀ ਆ। ਇੱਕ ਮੈਂ ਸੱਜਣੋਂ ਜਿਹੜੀ ਨੀਲੀ ਰਾਵੀ ਦੇ ਵਿੱਚ ਆ ਦੂਜੇ ਨੰਬਰ ਤੇ, ਤੇ ਮੋਹਰਾ ਵਾਲੀ ਜਿਹੜੀ ਪਹਿਲੇ ਨੰਬਰ ਤੇ। ਵਧੇਰੇ ਜਾਣਕਾਰੀ ਆਪਾਂ ਮਨਜੀਤ ਤੋਂ ਲੈਨੇ, ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਓ, ਕਿਸੇ ਦਾ ਮਾਤੜ ਦਾ ਫਾਇਦਾ ਜੇ ਕੋਈ ਆਪਦੀ ਖਰੀਦਦਾਰੀ ਕਰ ਸਕੇ। ਕਰਦੇ ਆ ਗੱਲਬਾਤ ਜੀ। ਹੋਰ ਬਾਈ ਜੀ ਮਨਜੀਤ ਸਿੰਘ, ਚੜ੍ਹਦੀ ਕਲਾ, ਸਿਹਤਾਂ ਠੀਕ ਆ?
ਹਾਂਜੀ, ਚੜ੍ਹਦੀ ਕਲਾ ਜੀ। ਹਾਂਜੀ, ਠੀਕ ਠਾਕ ਜੀ।
ਕੀ ਗੱਲ ਢਿੱਲਾ ਜਿਹਾ ਹੋਇਆ ਹੈ?
ਨਹੀਂ ਨਹੀਂ, ਢਿੱਲੇ ਕਿਉਂ ਕੂਣਾ, ਢਿੱਲੇ ਕਿਉਂ ਕੂਣਾ?
ਹੈਂ? ਨਹੀਂ ਢਿੱਲਾ ਜਿਹਾ ਹੋਇਆ ਬੜਾ ਸਹਿਜ ਹੀ ਨਾ।
ਨਹੀਂ ਨਹੀਂ, ਢਿੱਲੇ ਕਿਉਂ?
ਮੈਂ ਘਾਟਾ ਘੁਟਾ ਪਏਗਾ ਪਿਛਲੀ ਮੈਚ ਕਿਤੇ, ਪੂਰਾ ਨਫਾ ਹੀ ਲਿਆ ਜੀ।
ਨਹੀਂ ਨਹੀਂ, ਘਾਟਾ ਨਹੀਂ ਪੈਂਦਾ ਬਾਬਾ, ਨਫਾ ਜੀ।
ਚੱਲ ਐਰਕੀ
ਐਨ ਕੀ ਨਫਾ ਹੀ ਲੈਣਾ ਹੈ।
ਘਾਟੇ ਨਾਲ ਨਹੀਂ ਕੋਈ ਵੀ ਦੇਣਾ, ਭਾਵੇਂ ਹਜ਼ਾਰ ਹੀ ਬਚੇ ਹਨਾ।
ਨਾ ਨਾ, ਘੱਟ ਹਾਂ, ਭਾਵੇਂ ਹਜ਼ਾਰ ਹੀ ਬਾਈ। ਹਾਂਜੀ ਹਾਂਜੀ
ਚਲੋ ਵਧੀਆ ਗੱਲ ਆ। ਤੇ ਇੱਕ ਨਾ ਐਡਰੈਸ ਕਰਾਈ ਨਗਰ ਦਾ ਨੋਟ, ਪਿੰਡ ਠੀਕ ਆ, ਤੇ ਜੀ ਮੋਬਾਈਲ ਨੰਬਰ ਜੀ?
ਹਾਂਜੀ। ਪਿੰਡ ਨਾਰਲੀ ਜੀ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ। ਮੋਬਾਈਲ ਨੰਬਰ ਸਤਾਨਵੇਂ ਅੱਠ ਬਾਰਾਂ ਤੇ ਚੁਰਾਸੀ ਚੁਰਾਸੀ ਨੌ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਕਰੀਏ ਮੋਹਰਾ ਤੋਂ ਨਾ।
ਕਰ ਦਿਓ ਜੀ।
ਠੀਕ ਆ, ਬਿਲਕੁਲ ਤਾਜ਼ੀ ਸੂਈ, ਮਗਰ ਕੱਟੀ ਕੱਟਾ ਜੀ?
ਹਾਂਜੀ, ਕੱਟੀ ਕੱਟੀ।
ਕੱਟੀ ਲਾਇਓ ਇੱਕ ਮੈਂ ਇਹਨੂੰ ਨੜ ਨੂੜ ਵਿਖਾਈਏ ਕੱਟੀ ਦਾ ਵੀ।
ਹਾਂ,
ਲਓ ਜੀ, ਬੱਚੇ ਦਾ ਨਾੜੂ ਬਿਲਕੁਲ ਨਾਲ ਹੋਊਗਾ। ਤੇ ਮੈਂ ਚੰਗੀ ਹੁਣ ਕਿੰਨਾ ਕੁ ਬੌਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ?
ਮਤਲਬ ਬੋਲਾ ਹੋਊਗਾ ਮੈਂ ਨੌ ਕਿਲੋ, ਨੌ ਦਸ ਕਿਲੋ। ਇਹ ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ।
ਨੌ ਕਿਲੋ। ਚਲੋ ਤੋਰਿਓ ਫਿਰ। ਕੱਟੀ ਦਾ ਨਾੜੂ ਨਾਲ ਹੀ ਆ ਨਾ? ਬਿਲਕੁਲ ਹੂੰ ਨਾਲ ਹੀ ਆ।
ਕੱਟੀ ਦਾ ਬਿਲਕੁਲ ਆ ਵੇਖੋ, ਇੱਧਰ ਵੇਖੋ।
ਲਓ ਜੀ, ਬਾਕੀ ਵਜਨ ਵੱਟਾ ਤੇ ਮੈਂ ਦਾ ਪੂਰਾ ਹੈ, ਛੋਟੀ ਨਹੀਂ ਆ।
ਹੂੰ
ਚੋਣ ਚਵਾ ਓਕੇ ਆ?
ਬਹੁਤ ਬਹੁਤ ਬਹੁਤ
ਅੱਛਾ ਲੈ ਆ ਇਧਰ ਨੂੰ ਲੈ ਆ ਬਾਈ। ਨੌ ਦਸ ਕਿਲੋ ਕੱਚਾ ਦੁੱਧ ਗਿਣ ਲੱਗਿਆ ਨਾ।
ਹਾਂਜੀ
ਰੇਟ ਕਿੰਨਾ ਰਹਿ ਗਿਆ ਜੀ?
ਹਾਂਜੀ।
ਰੇਟ ਕਿੰਨੇ ਦੇ ਦਈਏ?
ਰੇਟ ਇੱਕ ਵੀਹ।
ਇੱਕ ਲੱਖ ਵੀਹ ਤੇ ਇੱਕ ਪੰਦਰਾਂ ਦੇ ਦਈਏ ਨਾ।
ਹਾਂਜੀ, ਹਾਂ ਨਾ ਇੱਕ ਪੰਦਰਾਂ ਦੀ। ਹਾਂਜੀ
ਬਾਕੀ ਸੱਜਰ ਸੂਈ ਆ, ਦੋ ਮਹੀਨੇ ਮੈਂ ਭਾਵੇਂ ਚੋ ਕੇ ਫਿਰ ਵੇਚ ਲਏ।
ਹਾਂਜੀ ਹਾਂਜੀ।
ਠੀਕ ਆ। ਦੂਜ ਹਾਂ
ਖੋਲੋ ਵੀ।
ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ। ਕਿੰਨਾ ਦੁੱਧ ਹੋਊਗਾ ਜੀ?
ਦੁੱਧ ਦੇ ਥੱਲੇ ਮੈਂ ਥੱਲੇ ਹੋਊਗਾ ਦਸ ਕਿਲੋ ਕੰਡੇ ਵਾਲਾ ਜੀ।
ਦਸ ਕਿਲੋ ਹੈ। ਓਕੇ, ਤੇ ਹੁਣ ਓਕੇ ਆ, ਠੀਕ ਹੈ।
ਚੋਣ ਬਹੁਤ ਔਖੀ।
ਬੱਚਾ ਇਹਦਾ ਸਪੈਰ ਹੋ ਗਿਆ ਨਾ?
ਹਾਂਜੀ।
ਠੀਕ ਹੈ। ਲੈ ਨੀਲੀ ਜਾ ਗਈ ਮੈਂ ਸੱਜਣੋ, ਇਹ ਪੈਰਾਂ ਪੂਰਾਂ ਦੇ ਨਿਸ਼ਾਨੀਆਂ, ਪਿੱਛੇ ਟੂ ਤੇ ਸਾਰੀਆਂ ਨਿਸ਼ਾਨੀਆਂ ਹੈਗੀਆਂ। ਲਓ ਜੀ, ਲੇਵਾ ਲੂਵਾ ਇੱਕ ਸਾਰ ਪੱਧਰ ਆ। ਤੇ ਕਿੰਨੇ ਦੀ ਦੇ ਦਈਏ ਜੀ?
ਇਹਦਾ ਮੁੱਲ ਨੱਬੇ ਤੇ ਦੇ ਦਾਂਗੇ ਹਾਂ ਨਾ ਪਚਾਸੀ ਦੀ।
ਹੂੰ ਪਚਾਸੀ।
ਮੈਂ ਤਾਂ ਮਹਿੰਗੀ ਲਈ ਹੁਣ ਬੱਚਾ ਮਾਰਨ ਦੇ ਵਿੱਚ ਫਿਰ ਇੰਨੇ ਦੀ ਦੇਣੀ ਪੈਣੀ।
ਹਾਂ, ਤੇ ਹੁਣ ਮਿਲੂ ਚਾਟ ਤੇ ਪਹਾੜੇ ਤੇ, ਤੇ ਹੋਰ ਘਟਾ ਦਈਏ ਥੋੜੇ ਪਚਾਸੀ ਚੋਂ ਦੋ ਤਿੰਨ ਹਜ਼ਾਰ।
ਹਾਂਜੀ ਹਾਂਜੀ ਘਟਾ ਲਓ ਜੀ, ਤਿਰਾਸੀ ਕਰ ਲਓ, ਤਿਰਾਸੀ ਕਰ ਲਓ, ਦੇ ਦੇ ਬਿਆਸੀ ਦੇ।
ਕਿੰਨੇ ਦੇ ਦੇ ਹੈ? ਬਿਆਸੀ ਦੇ ਦਈਏ। ਚਲੋ ਜੀ, ਇਹ ਬਿਆਸੀ ਤੇ ਇਹ ਸੱਜਣੋ ਇੱਕ ਪੰਦਰਾਂ। ਜੋੜਾ ਖਰੀਦ ਲਿਓ ਪਿੰਡ ਨਾਰਲੀ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।